ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ ਸ਼ੁਰੂਆਤ। ਤੇ ਬਾਕੀ ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਪਲੀਜ਼ ਉਹਨਾਂ ਨੂੰ ਹੱਥ ਬੰਨ੍ਹ ਕੇ ਰਿਕਵੈਸਟ ਆ ਕਿ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਆਪਾਂ ਡਬਲ ਬੈੱਡ ਦਾ ਕੰਬਲ ਆ, ਉਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਜਿਹੜਾ ਮਸ਼ੀਨ ਦੇ ਵਿੱਚ ਵਾਸ਼ ਕਰ ਸਕਦੇ ਹਾਂ। ਜਿਹੜਾ ਕਿ ਸਿੰਗਲ ਹੁੰਦਾ ਗਾ ਕੰਬਲ, ਉਹਨੂੰ ਤਾਂ ਆਪਾਂ ਸੌਖੇ ਤਰੀਕੇ ਦੇ ਨਾਲ ਹੀ ਵਾਸ਼ ਕਰ ਸਕਦੇ ਆਂਗੇ, ਪਰ ਜਿਹੜਾ ਡਬਲ ਬੈੱਡ ਦਾ ਕੰਬਲ ਹੁੰਦਾ ਗਾ ਉਹ ਥੋੜ੍ਹਾ ਜਿਹਾ ਔਖਾ ਹੁੰਦਾ ਗਾ। ਉਹਨੂੰ ਜਦੋਂ ਆਪਾਂ ਸਾਰੇ ਨੂੰ ਮਸ਼ੀਨ ਦੇ ਵਿੱਚ ਪਾ ਦਿੰਦੇ ਹਾਂ ਤਾਂ ਜਿਹੜੀ ਮਸ਼ੀਨ ਆ ਉਹ ਗੇੜਾ ਨਹੀਂ ਖਾਂਦੀ ਹੈਗੀ, ਘੁੰਮਦੀ ਨਹੀਂ ਹੈਗੀ। ਅਤੇ ਆਪਾਂ ਕਿਸ ਤਰੀਕੇ ਦੇ ਨਾਲ ਜਿਹੜਾ ਆਪਣਾ ਡਬਲ ਬੈੱਡ ਦਾ ਕੰਬਲ ਆ, ਉਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਵਾਸ਼ ਕਰਦੇ ਆਂਗੇ। ਜਦੋਂ ਵੀ ਸ਼ੁਰੂ ਤੋਂ ਕੰਬਲ ਧੋਣੇ ਆਂਗੇ, ਨਹੀਂ ਆਪਾਂ ਉਹਨੂੰ ਟੱਬ ਦੇ ਵਿੱਚ ਪਾਣੀ ਪਾ ਕੇ ਧੋ ਲੈਂਦੇ ਹਾਂ, ਅਤੇ ਕਈ ਵਾਰ ਆਪਣੇ ਕੋਲ ਟਾਈਮ ਨਹੀਂ ਹੁੰਦਾ, ਆਪਾਂ ਨੂੰ ਇਕੱਲੇ ਨੂੰ ਔਖਾ ਹੈਗਾ, ਤਾਂ ਉਸ ਟਾਈਮ ਆਪਾਂ ਉਹਨੂੰ ਮਸ਼ੀਨ ਦੇ ਵਿੱਚ ਵਾਸ਼ ਕਰਦੇ ਆਂਗੇ। ਤਾਂ ਤੁਹਾਨੂੰ ਦਿਖਾਉਣੇ ਕਿਸ ਪ੍ਰੋਸੈਸ ਦੇ ਨਾਲ ਆਪਾਂ ਜਿਹੜੀ ਮਸ਼ੀਨ ਆਹ ਕੰਬਲ ਆ ਉਹਨੂੰ ਵਾਸ਼ ਕਰਾਂਗੇ, ਅਤੇ ਆਪਾਂ ਉਹ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਆਂਗੇ, ਅਤੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਅਤੇ ਚਲੋ ਜੀ, ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਆਂਗੇ ਅਤੇ ਤੁਹਾਨੂੰ ਦੱਸਦੇ ਆਂ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਆਪਾਂ ਡਬਲ ਬੈੱਡ ਦਾ ਕੰਬਲ ਆ ਉਹਨੂੰ ਆਪਾਂ ਵਾਸ਼ ਕਰਾਂਗੇ, ਅਤੇ ਉਹਦੇ ਵਿੱਚ ਜਿਹੜਾ ਨਖੇਰ ਆ ਉਹ ਵੀ ਬਿਲਕੁਲ ਵਧੀਆ ਹੋਊਗਾ। ਅਤੇ ਬਾਕੀ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਚਲੋ ਠੀਕ ਹੈ ਜੀ।
ਹਾਂਜੀ, ਇਹ ਹੈ ਜੀ ਆਪਣੀ ਵਾਸ਼ਿੰਗ ਮਸ਼ੀਨ। ਇਹਦੇ ਵਿੱਚ ਜਿਹੜਾ ਆਹ ਵਾਲਾ ਕੰਬਲ ਆ ਜੀ, ਅਤੇ ਇਹਨੂੰ ਆਪਾਂ ਵਾਸ਼ ਕਰਾਂਗੇ। ਇਹ ਜਿਹੜਾ ਡਬਲ ਬੈੱਡ ਦਾ ਕੰਬਲ ਆ, ਅਤੇ ਇਹਨੂੰ ਆਪਾਂ ਇਸ ਮਸ਼ੀਨ ਦੇ ਵਿੱਚ ਧੋਵਾਂਗੇ। ਜਿਸ ਵੀ ਤਰੀਕੇ ਨਾਲ ਆਪਾਂ ਧੋਵਾਂਗੇ ਅਤੇ ਉਹਦੇ ਨਾਲ ਜਿਹੜੀ ਮਸ਼ੀਨ ਆ ਉਹਨੂੰ ਵੀ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਜ਼ਿਆਦਾ ਹੈਵੀ ਕੰਬਲ ਮਸ਼ੀਨ ਦੇ ਵਿੱਚ ਪਾਉਂਦੇ ਹਾਂ ਤਾਂ ਜਿਹੜੀ ਮਸ਼ੀਨ ਉਹ ਤੋਂ ਉਹ ਤੋਂ ਘੁੰਮਿਆ ਨਹੀਂ ਜਾਂਦਾ ਹੈਗਾ, ਉਹਦੇ ਚੱਕਰ ਨਹੀਂ ਆਉਂਦਾ ਪੂਰਾ, ਅਤੇ ਉਹਦੇ ਨਾਲ ਜਿਹੜੀ ਮਸ਼ੀਨ ਉਹਨੂੰ ਨੁਕਸਾਨ ਹੋਣਾ ਹੋ ਜਾਂਦਾ ਗਾ। ਅਤੇ ਇਸ ਕਰਕੇ ਆਪਾਂ ਤੁਹਾਨੂੰ ਜਿਹੜੇ ਤਰੀਕੇ ਨਾਲ ਧੋਵਾਂਗੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਚਲੋ ਜੀ, ਆਪਾਂ ਹੁਣ ਮਸ਼ੀਨ ਦੇ ਵਿੱਚ ਜਿਹੜਾ ਪਾਣੀ ਆ ਉਹ ਆਪਾਂ ਪਾ ਲਿਆ ਸੀ। ਪਹਿਲਾਂ ਨੋਰਮਲ ਜਿਹੇ ਕੱਪੜੇ ਆਪਾਂ ਧੋਤੇ ਸੀ, ਅਤੇ ਇਸ ਤੋਂ ਬਾਅਦ ਆਪਾਂ ਜਿੰਨੀ ਵੀ ਸਰਫ ਦੀ ਜ਼ਰੂਰਤ ਆ ਆਪਾਂ ਉਹ ਸਰਫ ਇਹਦੇ ਵਿੱਚ ਐਡ ਕਰ ਲੈਂਦੇ ਆਂਗੇ। ਜਿਹੜੇ ਪਾਣੀ ਪਾਉਣਾ ਜੀ ਆਪਾਂ ਥੋੜ੍ਹਾ ਜਿਹਾ ਨਿੱਘਾ ਜਿਹਾ ਹੋਵੇ, ਗਰਮ ਜਿਹਾ ਹੀ ਹੋਵੇ, ਅਤੇ ਜ਼ਿਆਦਾ ਠੰਡਾ ਪਾਣੀ ਹੁੰਦਾ ਨਾ, ਸਰਦੀਆਂ ਦਾ ਟਾਈਮ ਹੈਗਾ, ਉਹਦੇ ਵਿੱਚ ਵੀ ਜਿਹੜਾ ਕੰਬਲ ਆ ਫਿਰ ਉਹ ਨਹੀਂ ਨਿੱਖਰਦਾ ਹੈਗਾ ਆਪਾਂ। ਅਤੇ ਜਿਹੜਾ ਆਪਾਂ ਪਾਣੀ ਪਾਇਆ ਥੋੜ੍ਹਾ ਜਿਹਾ ਨਿੱਘਾ ਜਿਹਾ ਹੀ ਆ ਇਹ। ਅਤੇ ਇਸ ਤੋਂ ਬਾਅਦ ਆਪਾਂ ਫਿਰ ਹੁਣ ਇਹਦੇ ਵਿੱਚ ਕੰਬਲ ਆ ਜਿਹੜਾ ਉਹ ਪਾਵਾਂਗੇ, ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਪ੍ਰੋਸੈਸ ਦੇ ਨਾਲ ਜਿਹੜਾ ਆਪਾਂ ਇਹ ਕੰਬਲ ਆ ਉਹਨੂੰ ਧੋਵਾਂਗੇ।
ਹਾਂਜੀ, ਜਿਹੜਾ ਹੁਣ ਆਪਾਂ ਕੰਬਲ ਹੈਗਾ ਉਹਨੂੰ ਆਪਾਂ ਮਤਲਬ ਕਿ ਲੰਬਾ ਕਰਕੇ ਨਾ, ਜਮਾਂ ਉਹਨੂੰ ਲੰਬਾ ਕਰ ਲਿਆ ਅਤੇ ਇਸ ਤੋਂ ਬਾਅਦ ਉਹਨੂੰ ਆਪਾਂ ਹੁਣ ਮਸ਼ੀਨ ਦੇ ਵਿੱਚ ਪਾਉਣਾ ਸ਼ੁਰੂ ਕਰਤਾ। ਅਤੇ ਇਹਦੇ ਵਿੱਚੋਂ ਜੇ ਆਪਾਂ ਅੱਧਾ ਕੰਬਲ ਆ ਜਿਹੜਾ ਉਹ ਆਪਾਂ ਮਸ਼ੀਨ ਦੇ ਵਿੱਚ ਪਾ ਦਾਂਗੇ, ਅੱਧਾ ਹਿੱਸਾ ਆਪਾਂ ਉਹਦਾ ਬਾਹਰ ਰੱਖਾਂਗੇ। ਅਤੇ ਕਿਉਂਕਿ ਐਂ ਆ ਜੇ ਆਪਾਂ ਹੁਣ ਸਾਰਾ ਪਾ ਦਈਏ ਫਿਰ ਉਹਨੂੰ ਗੇੜਾ ਨਹੀਂ ਆਉਣਾ ਨਾ। ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਵਾਸ਼ ਕਰਦੇ ਹੁੰਦੇ ਹੈਗੇ ਅਤੇ ਇਹਨੂੰ ਜਿਹੜਾ ਬਾਕੀ ਕੰਬਲ ਰਹਿ ਗਿਆ ਉਹਨੂੰ ਆਪਾਂ ਬਾਜਾ ਦੇ ਕੇ ਇੱਧਰ ਰੱਖ ਸਕਦੇ ਹਾਂ ਸਾਈਡ 'ਤੇ। ਨਹੀਂ ਆਪਾਂ ਇਹ ਵਾਲੇ ਵਾਧੂ ਕੰਬਲ ਨੂੰ ਆਪਾਂ ਜਿਹੜਾ ਸਪਿਨਰ ਹੁੰਦਾ, ਸੁਕਾਉਣ ਵਾਲਾ ਸਾਈਡ ਹੁੰਦਾ, ਉਹਦੇ ਵਿੱਚ ਵੀ ਆਪਾਂ ਇਹਨੂੰ ਪਾ ਕੇ ਘੁਮਾ ਕੇ ਰੱਖ ਸਕਦੇ ਹਾਂਗੇ, ਤਾਂ ਕਿ ਇਹ ਖਿੱਚ ਕੇ ਵਿੱਚ ਨਾ ਜਾਵੇ ਮਸ਼ੀਨ ਦੇ। ਵੈਸੇ ਮੈਂ ਤਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਦਿੰਦੀ ਹੁੰਦੀ ਹਾਂ। ਚਲੋ ਜੀ, ਹੁਣ ਆਪਾਂ ਜਿਹੜਾ ਕੰਬਲ ਉਹ ਪਾ ਤਾ। ਇਸ ਤੋਂ ਬਾਅਦ ਜਿਹੜੀ ਆਪਾਂ ਮਸ਼ੀਨ ਆ ਉਹਨੂੰ ਔਨ ਕਰਾਂਗੇ ਅਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਜਿਹੜੀ ਮਸ਼ੀਨ ਹੈਗੀ ਅਤੇ ਹਲਕੀ ਹਲਕੀ ਘੁੰਮੂਗੀ, ਕੋਈ ਜ਼ਿਆਦਾ ਉਹਨੂੰ ਉਹ ਨਹੀਂ, ਵਜਨ ਨਹੀਂ ਮਹਿਸੂਸ ਕਰਦੀ ਹੈਗੀ। ਕੋਈ ਜਿਹੜੀ ਆਪਣੀ ਮਸ਼ੀਨ ਆ ਜੀ, ਇਹ ਸਾਢੇ ਸੱਤ ਕਿੱਲੋ weight ਵਾਲੀ ਮਸ਼ੀਨ ਆ, ਇਸ ਤੋਂ ਜ਼ਿਆਦਾ weight ਨਹੀਂ ਉਹ ਕਰਦੀ ਇਹ। ਅਤੇ ਚਲੋ ਜੀ, ਹੁਣ ਆਪਾਂ ਮਸ਼ੀਨ ਆ ਜਿਹੜੀ ਔਨ ਕਰਤੀ ਅਤੇ ਦੇਖੋ ਤੁਸੀਂ ਕਿੰਨੇ ਚੰਗੇ ਤਰੀਕੇ ਦੇ ਨਾਲ ਜਿਹੜਾ ਆਪਣੀ ਮਸ਼ੀਨ ਆ ਉਹ ਘੁੰਮਦੀ ਹੈਗੀ ਅਤੇ ਇਹਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ। ਅਤੇ ਹਲਕੀ ਹਲਕੀ ਜਿਹੜੀ ਮੈਲ ਆ ਉਹ ਇਸ ਦੀ ਬਾਹਰ ਨਿਕਲਣੀ ਸ਼ੁਰੂ ਹੋ ਗਈ ਅਤੇ ਇਸ ਤਰੀਕੇ ਦੇ ਨਾਲ ਜਿਹੜੀ ਆਪਣਾ ਇਹ ਕੰਬਲ ਹੈਗਾ ਉਹ ਧੋਤਾ ਜਾਊਗਾ। ਇਹਨੂੰ ਆਪਾਂ ਦੋ ਵਾਰਾਂ ਚਲਾਵਾਂਗੇ ਜੀ ਮਸ਼ੀਨ ਨੂੰ, ਕਿ ਇੱਕ ਵਾਰ 'ਚ ਨਹੀਂ ਵੀ ਜਿਹੜਾ ਆਪਣਾ ਧੋਤਾ ਜਾਣਾ ਹੈਗਾ, ਫਿਰ ਆਪਾਂ ਉਹਨੂੰ ਦੋ ਵਾਰਾਂ ਚਲਾਵਾਂਗੇ। ਫਿਫਟੀਨ ਫਿਫਟੀਨ ਮਿੰਟ 'ਤੇ ਆਪਣੀ ਜਿਹੜੀ ਮਸ਼ੀਨ ਆ ਉਹਨੂੰ ਆਪਾਂ ਛੱਡਾਂਗੇ
ਕੰਬਲ ਦੀ। ਅਤੇ ਇਸ ਤਰੀਕੇ ਦੇ ਨਾਲ ਜਿਹੜਾ ਇੱਕ ਪਾਸਾ ਹੈਗਾ ਬਸ ਉਹ ਵਾਸ਼ ਕੀਤਾ ਜਾਊਗਾ। ਇਸ ਤੋਂ ਬਾਅਦ ਇਹਨੂੰ ਆਪਣਾ ਅਗਲਾ ਪਾਸਾ ਫਿਰ ਆਪਾਂ ਉਹ ਵਾਸ਼ ਕਰਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਵੀ ਆਪਣਾ ਕੰਬਲ ਦਾ ਜਿਹੜਾ ਕਿਸ ਤਰ੍ਹਾਂ ਕਿੰਨਾ ਕੁ ਨਿਖੇਰ ਆਇਆ ਉਹਦੇ ਵਿੱਚ।
ਹਾਂਜੀ, ਜਿਹੜਾ ਹੁਣ ਆਪਣਾ ਕੰਬਲ ਹੈਗਾ ਆਪਣੀ ਇੱਕ ਸਾਈਡ ਉਹਦੀ ਧੋਤੀ ਗਈ ਅਤੇ ਉਹ ਜਮਾਂ ਕਲੀਨ ਹੋ ਗਿਆ ਅਤੇ ਹੁਣ ਆਪਾਂ ਇਹਦੀ ਜਿਹੜੀ ਸੇ ਸਾਈਡ ਆ ਉਹ ਚੇਂਜ ਕਰ ਦਿਆਂਗੇ। ਅਤੇ ਜਿਹੜਾ ਆਪਣਾ ਕੰਬਲ ਧੋਤਾ ਗਿਆ ਉਹਨੂੰ ਆਪਾਂ ਚੱਕ ਕੇ ਉਹ ਪਾਸੇ ਨੂੰ ਆਪਾਂ ਸਪਿਨਰ ਦੇ ਵਿੱਚ ਜਿਹੜਾ ਹੌਲੀ ਹੌਲੀ ਧਰਾਂਗੇ ਅਤੇ ਜਿਹੜਾ ਇਹ ਤੋਂ ਬਾਅਦ ਜਿਹੜਾ ਆਪਣਾ ਸੁੱਕਾ ਕੰਬਲ ਹੈਗਾ ਉਹਨੂੰ ਆਪਾਂ ਉਠਾ ਕੇ ਜਿਹੜੀ ਆਪਣਾ ਧੋਣ ਵਾਲਾ ਪਾਸਾ ਮਸ਼ੀਨ ਦਾ ਵਾਸ਼ਿੰਗ ਵਾਲਾ ਆਪਾਂ ਉਹਦੇ ਵਿੱਚ ਪਾ ਦਾਂਗੇ। ਅਤੇ ਇਹ ਮੈਂ ਜੀ ਆਪਣਾ ਨਾ ਜਿਹੜਾ ਸਪਿਨਰ ਦਾ ਢੱਕਣ ਉਹ ਖਰਾਬ ਹੋਇਆ ਪਿਆ, ਇਸ ਕਰਕੇ ਮੈਂ ਇਹਨੂੰ ਕੱਪੜੇ ਦੇ ਨਾਲ ਖੜਾਇਆ ਹੋਇਆ ਹੈਗਾ। ਅਤੇ ਇਸ ਤੋਂ ਬਾਅਦ ਜਿਹੜਾ ਹੁਣ ਆਪਣਾ ਸੁੱਕਾ ਕੰਬਲ ਹੈਗਾ ਅਤੇ ਉਹਨੂੰ ਆਪਾਂ ਇਹਦੇ ਵਿੱਚ ਮਸ਼ੀਨ ਦੇ ਵਿੱਚ ਇੱਧਰਲੇ ਸਾਈਡ ਇਹਦੇ ਵਿੱਚ ਪਾ ਦਾਂਗੇ। ਅਤੇ ਚਲੋ ਹੌਲੀ ਹੌਲੀ ਜੀ ਆਪਣਾ ਜਿਹੜਾ ਫਿਰ ਕੰਬਲ ਆ ਇਹ ਵੀ ਹੌਲੀ ਹੌਲੀ ਧੋਤਾ ਜਾਊਗਾ। ਅਤੇ
ਇਹਦੇ ਨਾਲ ਜੀ ਆਪਾਂ ਇਹਨੂੰ ਕੰਬਲ ਪਾਤਾ, ਇਹਦੇ ਵਿੱਚ ਜਿਹੜੀ ਆਪਾਂ ਸਰਫ ਆ ਥੋੜ੍ਹੀ ਜਿਹੀ ਹੋਰ ਐਡ ਕਰਤੀ ਅਤੇ ਇਹਦੇ ਵਿੱਚ ਆਪਾਂ ਨਿੱਘਾ ਜਿਹਾ ਪਾਣੀ ਆ ਜਿਹੜਾ ਉਹ ਵੀ ਪਾ ਸਕਦੇ ਹਾਂਗੇ ਦੁਬਾਰਾ।
ਤੋਂ। ਚਲੋ ਆਪਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਤੇ ਸਰਫ ਆਪਾਂ ਪਾਤੀ। ਇਸ ਤੋਂ ਬਾਅਦ ਇਹਨੂੰ ਆਪਾਂ ਦੋ ਵਾਰਾਂ ਮਸ਼ੀਨ ਨੂੰ ਇਸ ਪਾਸੇ ਚਲਾਵਾਂਗੇ ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਕੰਬਲ ਦਿਖਾਵਾਂਗੇ ਸੁੱਕੇ ਤੋਂ ਵੀ ਜਿਹੜਾ ਆਪਣਾ ਕੰਬਲ ਆ ਉਹ ਕਿਸ ਤਰੀਕੇ ਦੇ ਨਾਲ। ਇਸ ਤੋਂ ਬਾਅਦ ਹੀ ਆਪਾਂ ਤੁਹਾਨੂੰ ਸੁੱਕਿਆ ਹੋਇਆ ਕੰਬਲ ਦਿਖਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਆਪਣਾ ਕੰਬਲ ਹੈਗਾ ਉਹ ਸੁੱਕ ਕੇ ਉਹ ਕਿੰਨਾ ਕੁ ਨਿਖੇਰ ਆਇਆ ਹੈਗਾ ਉਹਦੇ ਵਿੱਚ। ਤੇ ਆਪਾਂ ਤੁਹਾਨੂੰ ਇਸ ਤੋਂ ਬਾਅਦ ਹੁਣ ਦਿਖਾਵਾਂਗੇ ਕਿ ਆਪਾਂ ਇਹ ਸਾਈਡ ਵੀ ਧੋ ਦਈਏ ਤੇ ਦੋ ਵਾਰਾਂ ਮਸ਼ੀਨ ਚਲਾਵਾਂਗੇ ਆਪਾਂ ਇਸ ਇੱਧਰ। ਆਹ ਦੇਖੋ ਜੀ, ਜਿਹੜਾ ਆਪਾਂ ਕੰਬਲ ਸਵੇਰੇ ਵਾਸ਼ ਕੀਤਾ ਸੀ ਤੇ ਉਹ ਹੁਣ ਆਪਣਾ ਸੁੱਕ ਚੁੱਕਿਆ ਹੈਗਾ ਤੇ ਇਹਦੇ ਵਿੱਚ ਕਿੰਨਾ ਵਧੀਆ ਨਿਖੇਰ ਆਇਆ ਹੈਗਾ। ਜਿਵੇਂ ਆਪਾਂ ਟੱਬ ਦੇ ਵਿੱਚ ਕੰਬਲ ਨੂੰ ਧੋਣੇ ਆਗੇ, ਉਸ ਤੋਂ ਓਨਾ ਜ਼ਿਆਦਾ ਸਾਫ ਸੁਥਰਾ ਇਹ ਜਿਹੜਾ ਕੰਬਲ ਹੈਗਾ ਇਹ ਵਾਸ਼ ਹੋਇਆ ਹੈਗਾ। ਤੇ ਦੇਖੋ ਜੀ, ਤੁਹਾਨੂੰ ਵਾਈਟ ਦੇ ਵਿੱਚ ਕੋਈ ਵੀ ਜਿਹੜਾ ਤੇ ਦਾਗ ਵਗੈਰਾ ਨਹੀਂ ਦਿਖਾਈ ਦਿੰਦਾ ਹੈਗਾ, ਬਹੁਤ ਜ਼ਿਆਦਾ ਵਧੀਆ ਨਿਖਰਿਆ ਹੈਗਾ ਇਹ। ਤੇ ਅਸੀਂ ਇਸ ਤਰੀਕੇ ਦੇ ਨਾਲ ਹੀ ਜਿਹੜਾ ਆਪਾਂ ਕੰਬਲ ਹੈਗਾ ਉਹ ਵਾਸ਼ ਕਰਦੇ ਹੁੰਦੇ ਹੈਗੇ। ਤੇ ਮੈਂ ਕੱਪੜੇ ਉਤਾਰ ਕੇ ਲਿਆਈ ਸੀ ਤੇ ਮੈਂ ਸੋਚਿਆ ਮੈਂ ਹੁਣ ਤੁਹਾਨੂੰ ਦਿਖਾ ਦਈਏ ਵੀ ਆਪਣਾ ਕਿਸ ਤਰੀਕੇ ਦੇ ਨਾਲ ਜਿਹੜਾ ਕੰਬਲ ਹੈਗਾ ਉਹ ਸੁੱਕਿਆ ਹੈਗਾ ਤੇ ਕਿੰਨ ਸੁੱਕਿਆ, ਨਾਲੇ ਕਿਸ ਤਰੀਕੇ ਦੇ ਨਾਲ ਜਿਹੜਾ ਆਪਣਾ ਕੰਬਲ ਹੈਗਾ ਕਲੀਨ ਹੋਇਆ ਹੈਗਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜੀ ਜਿਹੜਾ ਘਰ ਵਿੱਚ ਕੰਬਲ ਆ ਜਿਹੜਾ ਵਾਸ਼ ਕਰ ਸਕਦੇ ਹੋਗੇ ਤੇ ਬਹੁਤ ਸੌਖਾ ਤਰੀਕਾ ਜੀ ਇਸ ਤਰੀਕੇ ਨਾਲ, ਕਿਉਂ ਆਪਾਂ ਨੂੰ ਇਕੱਲੇ ਨੂੰ ਬਹੁਤ ਔਖਾ ਹੋ ਜਾਂਦਾ ਗਾ। ਜਦੋਂ ਬੱਚੇ ਸਕੂਲ ਗਏ ਹੁੰਦੇ ਨੇ, ਉਸ ਟਾਈਮ ਆਪਾਂ ਨੂੰ ਇਕੱਲਿਆਂ ਨੂੰ ਜਿਹੜਾ ਭਾਰੀ ਹੈਵੀ ਕੰਬਲ ਹੁੰਦੇ ਨੇ ਉਹ ਧੋਣੇ ਬਹੁਤ ਔਖੇ ਹੁੰਦੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਵੀ ਕੰਬਲ ਘਰ ਦੇ ਵਿੱਚ ਕਲੀਨ ਕਰ ਸਕਦੇ ਹੋਗੇ। ਤਰੀਕੇ ਦੇ ਨਾਲ ਜਿਹੜਾ ਆਪਣੇ ਡਬਲ ਬੈੱਡ ਦਾ ਕੰਬਲ ਹੈਗਾ ਉਹ ਵਾਸ਼ ਕਰ ਸਕਦੇ ਆਂਗੇ ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਵਾਸ਼ ਕਰਕੇ ਦੇਖਿਓ ਤੇ ਬਹੁਤ ਵਧੀਆ ਜਿਹੜਾ ਨਿਖੇਰ ਆਉਂਦਾ ਕੰਬਲ ਦੇ ਵਿੱਚ। ਚਲੋ ਠੀਕ ਆ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਮਿਲਾਂਗੇ ਜੀ ਨਿਊ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਸਾਨੂੰ ਸੋਹਣਾ ਜਿਹਾ ਕਮੈਂਟ ਕਰਕੇ ਤੇ ਜ਼ਰੂਰ ਦੱਸਿਓ ਵੀ ਤੁਹਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ। ਤੇ ਠੀਕ ਹੈ ਜੀ, ਓਕੇ ਬਾਏ।